ਲੋ ਵੀ ਦੋਸਤੋ, ਇਹਦੇ ਵਿੱਚ ਦੱਸਾਂਗੇ ਕੀ ਹੈ, ਭੁਲੇਖਾ ਪਾਉਣ ਨੂੰ ਹੈ ਵਿੱਚ ਕੁਛ।
ਇਹ ਪਤਾ ਨਹੀਂ ਕੀ ਲਿਆਂਦਾ ਸੀ।
ਇਹਦੇ ਵਿੱਚ ਚੀਜ਼ ਇਦਾਂ ਦੀ ਹੈ, ਸਾਰਿਆਂ ਨਾਲੋਂ ਡਿਫਰੈਂਟ ਚੀਜ਼ ਹੈ ਜੀ।
ਪਤਾ ਨਹੀਂ ਕੀ ਆ,
ਕੋਈ ਵੀ ਗੈਸ ਨਹੀਂ ਕਰ ਸਕਦਾ ਇਹਦੇ ਵਿੱਚ ਕੀ ਹੋ ਸਕਦਾ ਆ।
ਮੈਨੂੰ ਤਾਂ ਪਤਾ ਨਹੀਂ।
ਇਹਦੇ ਵਿੱਚ ਕੰਪਿਊਟਰ ਵੀ ਹੋ ਸਕਦਾ,
ਕੰਪਿਊਟਰ ਆ।
ਲੈਪਟਾਪ ਵੀ ਹੋ ਸਕਦਾ, ਰਿਮੋਟ ਵਾਲਾ ਬੈੱਡ ਵੀ ਹੋ ਸਕਦਾ।
ਨਹੀਂ ਨਹੀਂ, ਕੰਪਿਊਟਰ ਆ, ਕੰਪਿਊਟਰ।
ਤੇ
ਸੱਚੀ ਸ਼ਰਤ ਲਗਾਈ, ਕੰਪਿਊਟਰ, ਕੰਪਿਊਟਰ ਲਗਾਈ ਮੈਂ ਸ਼ਰਤ। ਦੇਖ। ਹੁਣ ਜਾਕੋ ਜਲੀ।
ਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲਓ ਜੀ, ਫੇਰ ਪੂਰੀ ਫੈਮਿਲੀ ਚੱਲੀ ਆ। ਆ ਜੱਸੂ ਆ ਜੀ।
ਆ ਮੈਂ ਸਾਡੇ ਦੋਨਾਂ ਦੀ ਡਰੈਸ ਇੱਕ ਇੱਕ ਵਾਰੀ ਹੀ ਆ।
ਇਸ ਮੈਂ ਚੱਕ ਲਾਂ। ਲਓ ਜੀ, ਅੱਜ ਆਪਾਂ ਜਾ ਰਹੇ ਹਾਂ। ਅੱਜ ਆਪਾਂ ਕੰਮ ਕਰਕੇ ਹੀ ਆਉਣਾ, ਅੱਜ ਰੌਲਾ ਨਹੀਂ ਪਾਉਣਾ। ਕਹਿੰਦੇ ਰੌਲਾ ਪਾਓ ਫੇਰ ਨਹੀਂ ਕੰਮ ਬਣਦਾ, ਇਸ ਕਰਕੇ ਅੱਜ ਆਪਾਂ ਰੌਲਾ ਨਹੀਂ ਪਾਉਣਾ, ਚੁੱਪ ਚਪੀਤੇ ਜਾ ਕੇ ਲੈ ਆਉਣਾ। ਠੀਕ ਹੈ ਜੱਸੂ? ਦੱਸਣਾ ਨਹੀਂ ਕਿਸੇ ਨੂੰ, ਦੱਸਣਾ ਨਹੀਂ ਕਿਸੇ ਨੂੰ, ਠੀਕ ਹੈ?
ਠੀਕ ਹੈ ਚੁੱਪ, ਰੋਣਾ ਨਹੀਂ ਪਾਉਣਾ, ਠੀਕ ਹੈ? ਚੁੱਪ ਚੁੱਪ,
ਮੰਮਾ ਨੂੰ ਵੀ ਨਹੀਂ ਦੱਸਣਾ। ਤੇ ਅੱਜ ਆਪਾਂ ਪੱਕਾ ਲੈ ਕੇ ਆਉਣਾ ਹੀ ਆਉਣਾ, ਜੋ ਮਰਜ਼ੀ ਹੋ ਜਾਏ। ਆਪਾਂ ਛੇਤੀ ਚੱਲੇ ਹਾਂ, ਇਸ ਕਰਕੇ।
ਚਲੋ ਚਲੋ ਚਲੋ। ਜੱਸੂ ਅੱਜ ਸੋਹਣੀ ਲੱਗਦੀ, ਸਹਿਜੂ ਨੇ ਤਿਆਰ ਕੀਤੀ,
ਇੱਥੇ ਖੜੀ ਆਓ ਆਓ, ਉਦਾਂ ਹੀ ਆਓ ਆਓ ਆਓ।
ਮੈਂ ਆਪ ਹੀ ਤਿਆਰ ਹੋਈ ਆ ਵੀ ਆਪ ਹੀ ਤਿਆਰ ਹੋਈ।
ਸਹਿਜੂ ਵੀ ਤਿਆਰ, ਦੋਨੇ ਆਪੇ ਤਿਆਰ ਹੋਈਆਂ ਅੱਜ।
ਨਹੀਂ, ਜਲੀਲ ਨੂੰ ਮੈਂ
ਜੱਸੂ ਉਦਾਂ ਹੀ ਨਾ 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 ਨਾ
ਆਹੋ, ਮੇਰੇ ਨਾ ਤੇਲ ਦੇ ਛਿੱਟੇ ਪੈ ਗਏ ਮੂੰਹ ਤੇ, ਮੂੰਹ ਦੀ ਸ਼ਕਲ ਹੀ ਵਿਗੜ ਗਈ।
ਤਿਆਰ ਕੀਤਾ ਵਾ।
ਵਿਗਾੜਨੀ ਆ ਤੂੰ ਜਦ ਗੱਲ ਹੀ ਨਹੀਂ ਮੇਰੀ।
ਇਹ ਕਿੱਥੇ ਪੈ ਗਿਆ, ਇਹ ਕਿੱਥੇ ਪੈ ਗਿਆ, ਇਹ ਕਿੱਥੇ ਪੈ ਗਿਆ? ਇਹਦੇ ਕੰਮ ਦੇਖਿਓ। ਜੱਸੂ ਸੁਸੂ ਬਾਹਰ ਕਰਨਾ, ਇੱਥੇ ਨਹੀਂ ਕਰਨਾ। ਇਹ ਹੋਏ ਜਾਣ ਕੇ ਕਰਦੀ ਇੱਥੇ। ਮੂੰਹ ਦੇਖਿਆ ਦਾ, ਵਾਲ ਦੇ ਹੋਏ ਚਿੜੀਆ ਘਰ।
ਚਾਚੀ ਮੰਮੀ ਚੂੜਾ ਇੱਥੇ ਰਹਿ ਗਿਆ ਪਿਆ ਗੱਡੀ ਦੇ ਪਿੱਛੇ।
ਇਹਨੇ ਸਿਰ ਕਰਾ ਲਿਆ, ਨਹੀਂ ਕਰਾਉਂਦੀ ਸਿਰ। ਇਹ ਬਾਹਰ ਜਾ ਕੇ ਕਰਨਾ ਸੁਸੂ, ਇੱਥੇ ਨਹੀਂ ਕਰਨਾ, ਮੈਂ ਕੁੱਟਣੀ ਬਹੁਤ ਆ।
ਵੋਟੀਆਂ ਨਾ ਕਰਦੀ।
ਹਾਂ, ਇੱਥੇ ਬਹਿ ਕੇ ਵੇਟ ਕਰਨ ਦੇ। ਮੇਰੇ ਤਾਂ ਨਿਆਣਿਆਂ ਨੇ ਸੱਤਾਨਾਸ ਕਰਤਾ। ਆਹ ਦੇਖੋ, ਮੇਰੇ ਸੱਤਿਆਨਾਸ਼ ਕਰਤਾ ਨਿਆਣਿਆਂ ਨੇ। ਮੈਂ ਇੱਥੇ ਬੈਠੀ ਆ, ਕਿੰਨਾ ਟਾਈਮ ਹੋ ਗਿਆ ਇਹਨਾਂ ਨੂੰ ਉਡੀਕਦਿਆਂ ਨੂੰ, ਹਾਲੇ ਤੱਕ ਨਹੀਂ ਆਏ।
5 ਮਿੰਟ ਲੱਗਣਾ ਹਾਂ।
ਨਿਆਣਿਆਂ ਨੇ ਬਹੁਤ ਦੁਖੀ ਕੀਤਾ ਮੈਨੂੰ ਅੱਜ।
ਲਓ ਜੀ, ਅੱਜ ਜਿਹੜੇ ਆਪਾਂ ਕੰਮ ਲਈ ਗਏ ਸੀਗੇ,
ਉਹ ਕੰਮ ਅੱਜ ਕੰਪਲੀਟ ਕਰਕੇ ਅਸੀਂ ਆ ਗਏ ਆ।
ਉਹ ਅੱਜ ਕੰਮ ਕੰਪਲੀਟ ਹੋਇਆ।
ਅਸੀਂ ਕੀ ਅੱਜ ਵੜਨਾ ਹੀ ਆ ਫੇਰ ਆ ਘਰੇ, ਨਹੀਂ ਤਾਂ ਨਹੀਂ ਵੜਨਾ। ਨਹੀਂ ਤਾਂ ਕਿੱਥੇ ਰਹਿਣਾ ਸੀ ਫੇਰ ਜੇ ਨਾ ਲਿਆਂਦੇ ਹੈ।
ਅੱਜ ਤਾਂ ਪਹਿਲੇ ਆਪਾਂ ਗਏ ਸੀਗੇ ਜੀ, ਉੱਥੇ ਗਏ, ਉੱਥੇ ਬੜਾ ਟਾਈਮ ਬਹੁਤ ਲਗਾਇਆ। ਇੱਕ ਉਹਨਾਂ ਨੇ ਸਾਡਾ ਟਾਈਮ ਬਹੁਤ ਖਰਾਬ ਕੀਤਾ
ਉੱਥੇ ਲੜਾਈ ਵੀ ਹੋ ਗਈ ਇਹਨਾਂ ਦੀ,
ਤੇ ਟਾਈਮ ਖਰਾਬ ਹੋਇਆ ਉੱਥੇ, ਤੇ ਥੋੜ੍ਹੀ ਜਿਹੀ ਮਿਸਟੇਕ ਉਹਨਾਂ ਕੋਲ ਹੋ ਗਈ ਸੀ, ਉਹਦੇ ਕਰਕੇ ਸਾਨੂੰ ਜਿਹੜਾ ਮੇਰਾ BP ਥੋੜ੍ਹਾ ਵੱਧ ਗਿਆ ਸੀਗਾ, ਅਪ ਡਾਊਨ ਹੋ ਗਿਆ, ਤੇ ਫਿਰ ਥੋੜ੍ਹਾ ਜਿਹਾ ਸੈੱਟ ਹੋ ਗਿਆ ਉੱਥੇ ਜਾ ਕੇ।
ਦੁਕਾਨ ਤੇ ਲੜਾਈ ਹੋ ਗਈ ਉੱਥੇ।
ਤੇ ਲੜਾਈ ਵੀ ਨਹੀਂ ਹੋਈ, ਮਤਲਬ ਕਿ ਤੂੰ ਗਲਤ ਮਿਸਟੇਕ ਹੋ ਗਈ ਉਹਨਾਂ ਤੋਂ, ਪਤਾ ਨਹੀਂ ਉਹ ਪ੍ਰੈਸ਼ਰ ਸੀਗੇ ਜਾਂ ਮੈਂ ਪ੍ਰੈਸ਼ਰ ਸੀਗਾ, ਕਿਉਂਕਿ ਆਪਾਂ ਬੱਚੇ ਨੂੰ ਟਿਊਸ਼ਨ ਵੀ ਭੇਜਣਾ ਸੀਗਾ, ਕੱਲ੍ਹ ਨੂੰ ਉਹਨਾਂ ਦਾ ਪੇਪਰ ਸੀਗਾ।
ਤੂੰ ਤੂੰ ਮੈਂ ਮੈਂ ਹੋਈ।
ਆਪਾਂ ਇੱਥੋਂ ਗਏ ਸੀਗੇ ਕਿੰਨੇ 12 ਵਜੇ, 12 ਵਜੇ 'ਤੇ ਗਏ, 3 ਵੱਜ ਗਏ ਉੱਥੇ। ਇੱਕੋ ਚੀਜ਼ ਸਿਲੈਕਟ ਕਰ ਰਹੇ ਸੀਗੇ। ਉਹ ਮੈਨੂੰ ਇਹ ਸੀ ਕਿ ਸਿੱਧੀ ਗੱਲ ਜਿਹੜੇ ਡਾਇਰੈਕਟ ਆ ਉਹ ਕਰ ਲੈਣਾ, ਐਵੇਂ ਘੁੰਮਣ ਘੇਰੀਆਂ 'ਚ ਪਾਈ ਜਾਂਦੇ, ਕਦੀ ਉੱਧਰ ਕਦੀ ਉੱਧਰ ਕਦੀ ਉੱਧਰ। ਅਤੇ ਮੈਂ ਕਿਹਾ ਡਾਇਰੈਕਟ ਸਿੱਧੀ ਗੱਲ ਹੋ ਜਾਵੇ ਤਾਂ ਵਧੀਆ ਗੱਲ ਆ। ਅਤੇ ਜਿਹੜਾ ਐਂਡਲਾ ਹਥਿਆਰ ਸੀ, ਉਹ ਜੇ ਪਹਿਲੇ ਸਾਨੂੰ ਜਾਂਦਿਆਂ ਨੂੰ ਦੱਸ ਦਿੰਦੇ ਤਾਂ ਸਾਡਾ ਜਾਂਦਿਆਂ ਦਾ ਕੰਮ ਹੋ ਜਾਂਦਾ। ਐਵੇਂ ਆਪਣੇ 1000 2000 ਰੁਪਏ ਕਰਕੇ ਅਤੇ ਸਾਡਾ ਟਾਈਮ ਖਰਾਬ ਕਰਤਾ।
ਵਾਲੀ ਦੀ ਇੱਕ ਇਹ ਵੀ ਗੱਲ ਤਿੰਨ।
ਦੁਕਾਨ ਦੀ ਵੀਡੀਓ ਲਾਉਣੀ ਨਹੀਂ ਵਿੱਚ, ਹੁਣ ਆਪਾਂ ਆਪਣੀ ਲਾਵਾਂਗੇ, ਨਹੀਂ ਤਾਂ ਉਹਦੀ ਫ੍ਰੀ 'ਚ ਪ੍ਰਮੋਸ਼ਨ ਹੋ ਜਾਣੀ ਸੀਗੀ। ਅਤੇ ਹੁਣ ਆਪਾਂ ਉਹਦੀ ਫਰੀ
ਮੈਂ ਤਾਂ ਫੇਰ ਗੱਡੀ 'ਚ ਹੀ ਬੈਠੀ ਰਹੀ, ਮੈਂ ਕੋਈ ਅੰਦਰ ਗਈ ਨਹੀਂ, ਨਾ ਮੈਂ ਚੀਜ਼ ਦੇਖੀ, ਇਹਨਾਂ ਨੇ ਦੇਖੀ, ਇਹਨਾਂ ਨੇ ਸਿਲੈਕਟ ਕੀਤੀ। ਹੁਣ ਮੈਂ ਝਾੜੂ ਝੂੜ ਫੇਰ ਕੇ ਫੇਰ ਕੱਢਦੇ ਆ ਚੀਜ਼ ਜਿਹੜੀ।
Hello guys.
ਯਾਰ, ਰੀਲ ਕਿੱਦਾਂ ਬਣਾਉਣੀ ਆ?
ਮੁੰਡੇ ਕੋਲੇ ਤੇ ਪੂਜੇ ਰਾਤੇ ਮੁੰਡੇ ਕੁਝੀ ਪੋਜਲੀ ਸਰਾ।
ਦੂਜਾ ਫੋਨ ਭਰਾ ਦੇ ਨਾਲ।
ਹੁਣ ਪਾਪਾ ਜੀ ਦਾ ਸਾਰਾ ਸਾਰਾ ਕੁਛ ਇੱਦਾਂ
ਜੱਸੂ ਦੀਦੀ, ਜੱਸੂ,
ਨਾ ਇੱਦਾਂ ਦੀ ਦਾ
ਜੱਸੂ ਇੱਧਰ ਆ ਪੁੱਤ।
ਪਾਰ ਹੋ ਗਿਆ ਜੀ ਦਾ ਸਾਰਾ ਕੁਛ ਸੋਹਣਾ ਹੁਣ ਦੇਖੋ।
ਰੀਲ ਬਣ ਜੂ ਤੂੰ ਫੜੀ, ਦੂਜਾ ਫੋਨ ਤਾਂ ਫੜ ਲਾ। ਚੱਲ ਫੇਰ ਇੱਕ ਵਾਰੀ ਕਰ ਲਾਂਗੇ।
ਚਲੋ
ਦੇਖੋ ਜੈਲੀ।
ਰੁਕ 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 ਰੁਕ। ਹੁਣ ਤੂੰ
ਆਹ Surprise ਆ ਸਾਡਾ, ਆਹ Surprise.
ਪਿੱਛੇ ਨੂੰ ਜਾ ਕੇ ਨਾ ਪਿੱਛੇ ਲੈ ਜਾ, ਸਾਰੀ ਨਹੀਂ ਲਾਉਣੀ ਥੱਲੇ, ਅੱਧੀ ਅੱਧੀ ਰਹਿਣ ਦੇਣੀ। ਲੈ ਜਾ ਲੈ ਜਾ ਲੈ ਜਾ, ਬਾਏ। ਸੈਰ ਉਹ ਤੇ ਜਾ ਕੇ ਚੱਲ ਲੈ ਜਾ ਪਿੱਛੇ ਨੂੰ, ਲੈ ਜਾ ਲੈ ਜਾ ਲੈ ਜਾ ਲੈ ਜਾ ਲੈ ਜਾ।
ਹੁਣ ਦੇਖੋ ਜੈਲੀ।
ਆਕਲ ਦੇਖ ਇਹਨੂੰ ਕਿੰਨੀ ਆ।
ਰੁਕ ਜਾ, ਰੁਕ ਜਾ, ਏਦਾਂ ਫੜ ਲੈਣਾ ਮੈਨੂੰ, ਏਦਾਂ ਸਹੀ ਤੋਂ ਤਿਲਕਦੀ ਆ।
ਏਦਾਂ ਆਹ ਤਾਂ ਹੱਥ ਪਾਉਣ ਨੂੰ ਫੜਿਆ ਬਣਾਇਆ ਉਹਨੂੰ।
ਚਲੋ ਫਿਰ, ਚਲੋ ਫਿਰ। ਨਹੀਂ ਹੈਗਾ ਇੱਥੇ।
ਆਹ ਕੀ ਆ?
ਅੱਛਾ, ਚਲੋ ਫਿਰ।
ਏਦਾਂ ਚੱਕਣੀ ਹੁੰਦੀ ਤੇਰਾ ਨੂੰ, ਇੱਥੇ ਹੱਥ ਪਾ ਲਾ।
ਲੱਗ ਗਈ ਠੰਡ ਹੁਣ, ਲੱਗ ਗਈ।
ਇੱਧਰ ਦੇਖ ਲਾ, ਇੱਥੋਂ ਦੇਖ ਲੈ, ਇੱਥੋਂ ਦੇਖ ਲਓ
ਚਲੋ ਸਿੱਧਾ ਲਾਣਾ ਹੁਣ। ਇਹ ਰੱਖੋ ਯਾਰ, ਇਹ ਤਾਂ ਮੇਰੇ ਵੱਸ ਦੀ ਗੱਲ ਨਹੀਂ। ਚਲੋ ਹੁਣ ਚਲੋ।
ਚੱਲ ਤੁਰ ਮੈਨੂੰ ਚੱਲ
ਲਓ ਜੀ, ਵਧਾਈਆਂ ਹੁਣ ਸਾਨੂੰ।
ਗਾਇਸ।
ਪਿੱਛੇ। ਲਓ ਜੀ, ਜਿਹੜੀ ਉਮੀਦ ਸੀਗੀ ਉਹ ਉਮੀਦ ਅੱਜ ਆ ਚੁੱਕੀ ਆ ਜੀ।
ਐਡਾ ਵੱਡਾ
ਕਿੱਥੇ ਖੜੀ ਕਰਨੀ?
ਸਾਰਿਆਂ ਦੀ ਫਰਮਾਇਸ਼ ਦੇ ਨਾਲ, ਤੁਹਾਡੀ ਫਰਮਾਇਸ਼ ਦੇ ਨਾਲ। ਅੰਦਰ ਚਲੋ ਭਾਈ ਤੋ ਜੱਸੇ, ਤੂੰ ਅੰਦਰ ਆ ਜਾ, ਤੂੰ ਕੀ ਕਰਦਾ?
ਤੂੰ ਇਹ ਮੇਰੇ ਨਾਲ ਤੁਰੀ ਜਾਂਦੀ ਆ।
ਬੈੱਡ ਤੇ
ਏ ਸਾਰੇ ਫਰਮਾਇਸ਼ ਦੇ ਨਾਲ ਇੱਥੇ ਰੱਖੀ ਜਾਊਗੀ ਇਹ।
ਇੱਥੇ ਲਾ ਦੋ। ਚੱਪਲਾਂ ਕੱਢ ਦੇਣੀਆਂ।
ਏ ਏਦਾਂ
ਹੋਰ ਪਿੱਛੇ ਜਗ੍ਹਾ ਹੈ।
ਲਓ ਜੀ, ਹੁਣ ਜਿਹੜੀ ਪੈਕਿੰਗ ਆ ਇਹ ਖੋਲੀ ਜਾਊਗੀ ਭਗਤੋ।
ਚੱਜ ਨਾਲ ਬੋਲੋ ਤਾਂ।
ਕੀ?
ਮੈਂ ਕਿਹਾ ਚੱਜ ਨਾਲ ਬੋਲੋ, ਮੈਂ ਸਮਝ ਵੀ ਲੱਗਦੀ ਹੁਣ।
ਪਾਪਾ ਹੁਣ ਨਹੀਂ।
ਕਿਉਂ ਨਹੀਂ ਲੱਗਦੀ ਹੁਣ? ਸਾਰਾ ਕੁਝ ਲੱਗਦਾ ਵਾ।
ਲੈਟ ਲਗਾ ਲਓ।
ਹੁਣ ਸਾਰਿਆਂ ਦੀ ਫਰਮਾਇਸ਼ ਦੇ ਨਾਲ ਆਪਾਂ ਖੋਲਾਂਗੇ ਜੀ ਇਹਨੂੰ। ਕਰਦ ਲੈ ਕੇ ਆ ਬੀਬਾ।
ਫੜੀ ਹੋਈ ਚੱਜ ਨਾਲ।
ਐਡਾ ਵੱਡਾ Surprise ਕੀ ਹੋ ਸਕਦਾ?
ਹੁਣੇ ਖੋਲ ਦੇਣੀ ਕਿ ਉਹਨਾਂ ਨੇ ਖੋਲਣੀ ਆ?
ਹੁਣੇ ਖੋਲ ਦੋ।
ਲੋ ਜੀ, ਸਾਡੇ ਘਰ ਦੇ ਤਾਂ ਘਰੇ ਹੈ ਨਹੀਂਗੇ।
ਕੰਧ ਕਿੱਦਾਂ ਹੀ ਲੈਂਦੀ ਆ ਨਕੰਮੀ ਜੀ।
ਦੇ ਤਾਂ ਬਈ ਘਰੇ ਹੈ ਨਹੀਂਗੇ।
ਘਰ ਦੇ ਘਰ ਨਹੀਂ ਤੇ ਸਾਨੂੰ ਕਿਸੇ ਦਾ ਡਰ ਨਹੀਂ।
ਆ ਲੈ।
ਘਰ ਦੇ ਘਰ ਨਹੀਂ ਤੇ ਸਾਨੂੰ ਕਿਸੇ ਦਾ ਡਰ ਨਹੀਂ।
ਇਹ ਹੈਗੀ ਆ ਜੀ 55 ਇੰਚ, 55 139 ਕਿਲੋਮੀਟਰ, ਕਿਲੋਮੀਟਰ ਸੈਂਟੀਮੀਟਰ ਆ। ਲੈ ਦੱਸ, ਫਾਜ ਤਾਂ ਬੰਦ ਯਾਰ, ਦੱਸਣਾ ਕਿੰਨੇ ਇੰਚੀ ਆ।
ਨਹੀਂ, ਅਸੀਂ ਦੱਸਣਾ ਹੈਗਾ, ਇਹ ਹੈਗੀ ਆ 87 ਇੰਚ।
ਤੁਹਾਨੂੰ ਤਾਂ ਪਤਾ ਲੱਗ ਗਿਆ LED ਆ ਇਹ। ਲੱਗ ਹੀ ਗਿਆ ਨਾ ਅਗਲਿਆਂ ਨੂੰ ਏਡਾ ਏਡਾ ਲਿਖਿਆ।
ਉਮਰ ਖਤਰ।
ਲੋ ਵੀ ਦੋਸਤੋ, ਇਹਦੇ ਵਿੱਚ ਦੱਸਾਂਗੇ ਕੀ ਆ, ਭੁਲੇਖਾ ਪਾਉਣ ਨੂੰ ਹੈ ਵਿੱਚ ਕੁਛ ਇਹਦੇ।
ਇਹ ਪਤਾ ਨਹੀਂ ਕੀ ਲਿਆਂਦਾ ਸੀ।
ਇਹਦੇ ਵਿੱਚ ਚੀਜ਼ ਇਦਾਂ ਦੀ ਹੈ, ਸਾਰਿਆਂ ਨਾਲੋਂ ਡਿਫਰੈਂਟ ਚੀਜ਼ ਹੈ ਜੀ।
ਪਤਾ ਨਹੀਂ ਕੀ ਆ।
ਕੋਈ ਵੀ ਗੈਸ ਨਹੀਂ ਕਰ ਸਕਦਾ ਇਹਦੇ ਵਿੱਚ ਕੀ ਹੋ ਸਕਦਾ ਆ।
ਮੈਨੂੰ ਤਾਂ ਪਤਾ ਨਹੀਂ।
ਇਹਦੇ ਵਿੱਚ ਕੰਪਿਊਟਰ ਵੀ ਹੋ ਸਕਦਾ,
ਕੰਪਿਊਟਰ ਆ।
ਲੈਪਟਾਪ ਵੀ ਹੋ ਸਕਦਾ, ਰਿਮੋਟ ਵਾਲਾ ਬੈੱਡ ਵੀ ਹੋ ਸਕਦਾ।
ਨਹੀਂ ਨਹੀਂ, ਕੰਪਿਊਟਰ ਆ, ਕੰਪਿਊਟਰ।
ਤੇ
ਸੱਚੀ ਸ਼ਰਤ ਲਗਾਈ, ਕੰਪਿਊਟਰ, ਕੰਪਿਊਟਰ ਲਗਾਈ ਮੈਂ ਸ਼ਰਤ। ਦੇਖ ਕੇ ਏਦਾਂ ਲੱਗਦਾ ਜਿੱਦਾਂ
ਕੀ ਵੇਖਿਆ ਤੇਰੇ ਚ ਸਿੱਧੂ
ਆਹ ਤਾਂ ਖਾਲੀ ਆ।
ਹੈਂ।
ਦੀ ਕਰਦੀ ਤੇਰੀ
ਇਹ ਖਾਲੀ ਨਹੀਂ। ਹੁਮੜ ਖਾਤਰ ਗਾੜੀ ਹੀਰੋ ਹੁੰਦਾ ਕੋਜਲੀ ਅਤਾ ਹੋਈ ਬਾਲੋ ਵਾਲੀ ਹੀਰੋ ਹੁੰਦਾ ਕੋਜਲੀ।
ਮਾਰੀ ਰੋਂਦਾ ਹੋ ਜਨੀ ਚੜੋ ਰੇ ਦਮਨੀ ਤੇ ਮੁੰਡਾ ਹੋ ਜਲੀ।
ਨਿਰਾ ਹੀ ਧੋਖਾ ਸੱਜਣਾ ਨੇ ਕੀਤਾ ਧੋਖਾ, ਨਿਰਾ ਹੀ ਧੋਖਾ।
ਮੈਨੂੰ ਤਾਂ ਲੱਗਦਾ ਪਿਆ
ਯਾਰ ਧਿਆਨ ਨਾਲ, ਪਰੇ ਹਟ ਜਾ, ਪਰੇ ਨਿਆਣੇ। ਸਹਿ ਚੱਪਲ ਥੱਲੇ ਸੁੱਟ।
ਆਪਾਂ ਵਾਲੇ ਨਾ
ਰੋਂਦਾ ਹੋ ਜਲੀ।
ਨੀਚੇ।
ਪਹਿਲਾਂ ਦੇਖ ਲਓ ਕਿੱਦਾਂ ਸੈਟਿੰਗ ਕਰਨੀ ਆ, ਪਹਿਲਾਂ ਹੀ ਨਾ ਕੱਢ ਕੇ ਤੁਸੀਂ ਰੱਖ ਲਓ।
ਆਇਆ।
ਆਹ ਡੱਬਾ
ਰੱਖਣੀ ਕਿੱਥੇ ਆ?
ਖਾਲੀ ਨਿਕਲੀ ਆਈ ਤਾਂ ਲੈਪਟਾਪ।
ਫਿਰ ਮੈਂ ਉਹੀ ਕਹਿੰਨੀ ਆ, ਤਾਂ ਵੀ ਤਾਂ ਕੱਢਣ ਦੀ ਤੁਹਾਨੂੰ ਪਈ ਆ।
ਰੀਲਾਂ ਨਹੀਂ ਦੇਖਣੀਆਂ ਸਹਿਜ।
ਮੰਮੀ ਨੇ ਹੋਸ਼ ਹੋਣਾ ਕਹਿਣਾ ਤੁਹਾਨੂੰ ਲਾ ਲਾ ਤੇ ਉਹ ਕਾਰਟੂਨ ਲਾ ਕੇ ਬੈਠੀ ਰਹਿੰਦੀ ਆ। ਹੁਣ ਤਾਂ ਮਾਰਾ ਉਦਾਂ ਹੀ ਟੀਮ ਉੱਠਣਾ।
ਲਓ ਜੀ, ਇਹ ਵੀ ਇਹਨਾਂ ਦੇ ਕਮਰੇ 'ਚ ਹੀ ਲਾ ਲੈਣੀ।
ਦੋਨੇ ਲਾ ਲੈਣੀ ਆ।
ਗੱਲਾਂ ਹੋਰ ਤਰ੍ਹਾਂ ਕਰ ਦੇ ਤੇ ਕੱਢੋ।
ਲਓ ਜੀ, ਲਓ ਜੀ, ਇਹ ਵੀ ਆਪਾਂ ਇਹਨਾਂ ਨੂੰ ਦੇ ਦੇਣੀ।
ਅਗਲੇ ਕਹਿਣਾ ਖਰਾ।
ਕੀ ਹੈ?
ਤੇ ਆ ਜੂ ਲਾ ਕੇ ਹੱਥ ਪਾਈ ਲੈ, ਥੱਲੇ ਥੱਲੇ ਹੱਥ ਪਾ ਲੈ, ਚੱਲ ਥੱਲੇ ਹੱਥ ਪਾ ਲੈ।
ਆ ਕੀ ਆ?
ਆਓ ਬੈੱਡ ਤੇ ਲੈ ਜਾ, ਲੈ ਜਾ, ਲੈ ਜਾ, ਰੱਖ ਲਾ ਬੈੱਡ।
ਇਹ ਕੀ ਆ? ਯੂਵੀ You ਲੁੱਡੋ ਖੇਡਣ ਲਈ ਆ ਸ਼ਾਇਦ।
ਸਿੱਧਾ ਪਾਸੇ ਰੱਖਦਾ ਲਈ ਆ। ਉੱਪਰ ਚੜ ਜਾ।
ਸ਼ਾਇਦ ਲੁੱਡੋ ਖੇਡਣ ਲਈ ਆ। ਇਹ ਕੀ ਆ?
ਇੱਥੇ ਰੱਖ ਲਓ।
ਅੱਛਾ, ਇਹਦਾ ਇੱਕ ਹੋਰ।
ਇਹਨੂੰ ਸੇਵ ਤਾਂ ਕਰ ਲਾ ਪਹਿਲੇ, ਫਿਰ ਦੇਖ ਲਈ ਸਿੱਧਾ ਪਾਸਾ ਕਿਹੜਾ ਆ।
ਗੱਤਾ ਲੈ ਕੇ ਆਓ, ਪਿੱਛੇ ਰੱਖ ਲਓ ਗੱਤਾ। ਮੈਂ ਕਹਿੰਦੀ ਇਹਦੇ ਕੰਧ ਤੇ।
ਇੱਕ ਇੱਕ।
ਥੱਲੇ ਕਰ ਲੈ ਇੱਕ ਮਾੜਾ ਜਿਹਾ ਬਸ।
ਇਹ ਕੀ ਆ? ਵਾਓ।
ਵਾਓ
ਲਓ ਜੀ, ਇਹਨੂੰ ਛੱਡ ਦੇ,
ਵਾਓ।
ਆ ਜਾ ਉਧਰ ਜਾ ਕੋਲ। ਲਓ ਵੀ ਸਹਿਜੂ ਦੀ ਫਰਮਾਇਸ਼ ਦੇ ਵਿੱਚ ਤੇ ਜੱਸੂ ਜਿਹੜੀ ਉਹਨਾਂ ਦੀ ਫਰਮਾਇਸ਼ ਦੇ ਵਿੱਚ। ਜੱਸੂ ਤੂੰ ਵੀ ਉੱਪਰ ਆ ਜਾ, ਉੱਪਰ ਆ ਚੱਲ। ਜੱਸੂ ਦੀ ਫਰਮਾਇਸ਼ ਦੇ ਵਿੱਚ
ਖਾਤਰ ਗਾੜੀ ਹੀਰੋ ਹੰਡਾ ਲੈ ਜਰੀ।
ਚੱਲ, ਜੱਸੂ ਦੀ ਫਰਮਾਇਸ਼ ਦੇ ਵਿੱਚ ਇਹ ਦੇਖੀ।
ਲਓ ਜੀ, ਨਿਊ LED LG ਦੀ।
LG ਦੀ ਹੈਗੀ ਹੈ ਜੀ,
ਸਾਰਿਆਂ ਨੇ ਕਹਿਣਾ LG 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 ਹੋਈ ਆ।
LG Ultra AI new model 8 version ਔਰ 4K ਤੇ 4K ਤੁਸੀਂ ਸਭ ਕੁਝ ਕੱਢ ਸਕਦੇ ਇਹਦੇ ਵਿੱਚੋਂ। ਸਾਈਡ ਦੇ AI ਆ, ਜੇ AI ਦਾ ਮਤਲਬ ਆ ਜੋ ਨਿਆਣੇ ਦੇਖਣਾ ਚਾਹੁੰਦੇ ਆ ਉਹ ਹੀ ਦੇਖ ਚੱਲੂਗਾ ਇਹ 'ਚ, ਜੋ ਨਿਆਣੇ ਨਹੀਂ ਦੇਖਣਾ ਚਾਹੁੰਦੇ ਉਹ ਨਹੀਂ ਚੱਲੂਗਾ।
ਆ ਮੈਨੂੰ ਲੱਗਦਾ ਸਾਡੀ ਭੈਣ ਆ।
ਖਾਤਰ ਗਾੜੀ ਹੀਰੋ ਹੰਡਾ ਲੋ ਜਰੀ।
ਹੈਂ?
ਇਹ AI ਦੀ ਭੈਣ ਦੀ ਮਾਸੀ ਆ ਜੀ।
ਆ ਮੈਨੂੰ ਲੱਗਦਾ ਭਰਾ। ਭਰਾ
ਕਹਿੰਦੀ ਕਹਿੰਦੀ ਉਹਦਾ ਭਰਾ ਆ ਗਿਆ।
ਇਹ ਭਰਾ, ਭਰਾ ਆ ਗਿਆ।
ਉਹ ਛੋਟੀ ਭੈਣ, ਤੇਰਾ ਭਰਾ ਆ ਗਿਆ।
ਭੈਣ, ਉਹ ਛੋਟੀ ਭੈਣ ਤੇ ਆ ਵੱਡਾ ਭਰਾ।
ਗਾੜੀ ਹੀਰੋ ਹੰਡਾ ਹੋ ਜਰੀ ਬੇਖਾਤਰ ਗੱਡੀ ਹੀਰੋ ਹੰਡਾ ਹੋ ਜਾ ਤੇ ਚੜੋ ਰੇ ਚ।
ਮੰਮਾ ਦੇਖ ਲਓ, ਦੋ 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 ਐਲਈਡੀਆਂ।
ਇੱਕ ਦਾਦੀ ਹੁਣਾਂ ਦੀ, ਇੱਕ ਸਾਡੀ।
ਸਾਡੀ ਕਿਹੜੀ ਆ?
ਉਹ ਵੀ ਸਾਡੀ ਸੀ, ਪਰ ਤੂੰ ਦੇਖਣ ਨਹੀਂ ਦਿੰਦੀ ਸੀ ਉਹਨਾਂ ਨੂੰ।
ਦਾਦੀ ਨੇ ਹੁਣ ਨਵੀਂ ਤੋਂ ਹੀ ਉੱਠਣਾ ਹਨਾ, ਦਾਦੀ ਨੇ ਇਹਦੇ ਵਿੱਚ ਨਹੀਂ ਉੱਠਣਾ ਹੁਣ।
ਪੱਖਾ ਤਾਂ ਲਾ ਦੋ ਯਾਰ, ਗਰਮੀ ਚ ਸਦਾਈ ਕਰਤਾ ਤੁਸੀਂ।
ਹਾਏ, ਮੈਂ ਆਪ
ਆਵਾਜ਼ ਆਉਣੀ ਪੱਖੇ ਦੀ ਫੇਰ।
ਵਾਓ।
ਕਿੱਥੋਂ
ਹੁਣ ਲਾ ਕੇ ਦੇਖਣ ਲੱਗੇ ਆ। ਪਰ ਗੱਡੀ ਹੀਰੋ ਹੰਡਾ ਕੋ ਚੱਲੀ।
ਬੋਰਡ
ਬੋਰਡ ਉਧਰ ਆ। ਆ ਲੜੀ, ਆ ਲੜੀ, ਆ ਲੜੀ। ਉਹ ਕੁੱਡੀ ਲਾ ਦੀ ਇਦਾਂ ਤਿੰਨ ਗੁਣਾ ਕਰਕੇ। ਉਦਾਂ ਇੱਡੀ ਕਾ, ਇੱਡੀ ਕਾ ਹੈ ਨਾ, ਇੱਡੀ ਕਾ ਉਦਾਂ। ਆ ਜ਼ਿਆਦਾ ਛੋਟੀ ਹੋ ਜਾਂਦੀ ਆ। ਇੱਡੀ ਕਾ, ਇੱਡੀ ਕਾ।
ਚੈੱਕ ਤਾਂ ਕਰ ਲਈਏ ਕੀ ਕਹੀ ਜਾਂਦੇ ਸੀਗੇ ਉਹ। ਊੜਾ ਐੜਾ ਦੱਸੀ ਜਾਂਦੇ ਸਨ। ਊੜਾ ਐੜਾ ਨਹੀਂ, ਇਹਦਾ ਜੀ ਐੜਾ ਕੀ ਕਰਨਾ ਆ, ਊੜਾ ਆ, ਇਹ ਐੜਾ ਆ। ਮੈਂ ਵੀ ਊੜਾ ਐੜਾ ਪੜਾਈ ਗਏ। ਇੱਧਰ ਹੋ ਜਾਓ, ਇੱਧਰ ਹੋ ਜਾਓ, ਸਾਨੂੰ ਥੋੜਾ।
ਆਉਣ ਤਾਂ ਹੋਈ ਨਹੀਂ। ਕੌਮੀ ਖਾਤਰ ਗਾੜੀ ਜੈ ਸਤਨਾਮ ਵਾਹਿਗੁਰੂ ਸਤਨਾਮ।
ਪਿੱਛੇ ਮੰਨੇ ਥੋੜੇ ਕੋਲੇ ਬੋਰੀ ਰੁਝੇ। ਮੰਮਾ, ਇਹ ਐਲਜੀ ਦੀ ਕੇ ਆ ਹੈਗੀ ਆ ਤੇ ਸੈਮਸੰਗ ਦੀ ਆ ਇਹ।
LG ਦੀ ਆ।
ਮੈਂ ਆਵਰ ਸੈਮਸੰਗ ਦੀ ਆ। ਲਿਖਿਆ UT ਆ, UT ਲਿਖਿਆ, UT। ਦਿਖਾਇਆ ਮੈਂ ਰਿਮੋਟ ਕਿੱਦਾਂ ਦਾ ਬਹੁਤ ਸੋਹਣਾ ਰਿਮੋਟ ਲੱਗਿਆ ਦੂਜੀ ਦਾ। ਮੇਰਾ ਤਾਂ ਲਿਖਿਆ ਉਹਦਾ ਰਿਮੋਟ ਵੀ ਨਹੀਂ ਕਾਫੀ ਮਿਲਣ ਡਿਆ ਹੁਣ।
ਬਾਬਾ ਜੀ ਸਾਰਿਆਂ ਦੇ ਕਰਮਾਂ 'ਚ ਕਰੇ ਚੀਜ਼ਾਂ।
ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਉਹ ਸਭ ਦੇ ਕਰਮਾਂ ਦੇ ਵਿੱਚ ਇਹ ਚੀਜ਼ਾਂ ਲੈ ਕੇ ਆਇਓ ਜਿਹੜਾ ਵੀ।
ਉਹੀ ਰਿਮੋਟ ਆ ਜਿਹੜਾ ਸਾਡਾ ਹੀ ਨਾ, ਸੇਮ
ਪਾਪਾ ਉਹ ਵੀ ਯੂਜ਼ ਕਰ ਸਕਦੇ।
ਰਿਮੋਟ ਸੇਮ ਹੀ। ਮੈਂ ਕਹਿੰਦੀ ਇੱਕ ਹੀ ਰਹਿਣ ਦੋ ਰਿਮੋਟ ਹੈਂ। ਆਹੋ, ਇੱਧਰ ਇੱਧਰ ਭੱਜਦੇ ਗਏ, ਉੱਧਰ ਉੱਧਰ।
ਕਿੱਦਾਂ ਸੇਮ ਆ ਨੰਬਰ, ਉਹ ਚੇਂਜ ਹੁੰਦਾ ਇਹਨਾਂ ਦਾ, ਕਿਊਆਰ ਕੋਡ ਚੇਂਜ ਹੁੰਦਾ ਇਹਨਾਂ ਦਾ।
ਲੈ ਕਦੀ ਫੇਰ ਲੱਭਣਾ ਪੈਣਾ ਵਾ।
ਲੋ ਜੀ,
ਸਤਨਾਮ ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦਾ ਭਲਾ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਹੁਣ ਆਉਣ ਹੁੰਦੀ ਹੈ, ਪ੍ਰੋਸੈਸਿੰਗ ਲੈਂਦੀ ਹੈ। ਪ੍ਰੋਸੈਸਿੰਗ ਕਾਹਤੋਂ ਲੈਂਦੀ ਹੈ?
ਇੰਨਾ ਥੋੜੀ ਪ੍ਰੋਸੈਸਿੰਗ ਲੈਂਦੀ ਹੁੰਦੀ ਆ।
ਨਵੀਂ ਨਵੀਂ ਆਨ ਹੋਈ ਆ।
ਸਾਗਰ ਨੂੰ ਫੋਨ ਕਰ ਯਾਰ।
ਲੈ, ਓਕੇ ਬਟਨ ਕਰੋ ਕਹਿੰਦੇ।
ਓਕੇ ਕਰੋ ਬਸ।
ਪ੍ਰੈਸ ਦਾ ਇੰਗਲਿਸ਼
ਇੰਨਾ ਥੋੜੀ ਹੁੰਦਾ ਯਾਰ, ਹੱਦ ਹੋ ਗਈ।
ਇੰਗਲਿਸ਼ ਆ, ਇੰਗਲਿਸ਼ ਵਾਲੀ ਆ। ਅਰਥ ਇੰਗਲਿਸ਼
English India,
India.
ਇੰਡੋਰੀਆ, Malaysia,
ਕਿੰਨਾ ਕੁਝ ਲਿਖਿਆ, ਇੰਡੋਰੀਆ, ਮਲੇਸ਼ੀਆ। ਆਪਾਂ ਤਾਂ ਇੰਡੀਆ ਦਾ ਅੰਡਲੋਰੀਆ ਦੇ ਥੋੜ੍ਹਾ ਆਪਾਂ।
ਨੀਨਾ ਨੀਨਾ ਅੰਡੋਰੀਆਂ ਦੀ ਆ ਤੂੰ, ਅੰਡੋਰੀਆਂ ਦੀ। ਹੁਣ ਅੱਗੇ ਕੀ ਕਰਨਾ? ਗਾਈਡਲਾਈਨ ਦੇਖੋ ਕਹਿੰਦੇ, ਪਹਿਲੇ ਸਾਡੀਆਂ ਗਾਈਡਲਾਈਨਾਂ ਪੜੋ।
ਐਵੇਂ ਬੜਾ ਮੰਨ ਗਈ ਉਹ ਬੜਾ
ਜਦੋਂ ਘਰਦਿਆਂ ਨੂੰ ਪਤਾ ਲੱਗਣਾ ਦੇ ਦੇ ਕੀ ਕਹਿੰਦੇ ਆ, ਦੇ ਦੇ ਫੋਨ ਆਉਂਦਾ ਕਿ ਨਹੀਂ ਆਉਂਦਾ ਹੈ।
ਦਾਦੀ ਨੇ ਪਹਿਲਾਂ ਕਿਹਾ ਮੈਨੂੰ ਹੀ ਪੁੱਛਣਾ, ਕਹਿਣਾ ਇਹ ਕੀ ਆ।
ਅੱਛਾ।
ਪਤਾ ਲੱਗ ਜਾਣਾ ਦਾਦੀ ਨੂੰ LED ਆ। ਦਾਦੀ ਨੇ ਕਹਿਣਾ ਇਹ ਕਿਹਦੀ ਆ।
ਅੱਛਾ। ਫੇਰ?
ਮੈਂ ਕਹਿਣਾ ਤੁਹਾਡੀ।
ਅੱਛਾ, ਫੇਰ?
ਦਾਦੀ ਨੇ ਅੱਗੋਂ ਖੁਸ਼ ਹੋ ਜਾਣਾ। ਦਾਦੀ ਨੇ ਪਹਿਲਾਂ ਆ ਗਿਆ।
ਲੋ ਜੀ, ਲੋ ਜੀ, ਲੋ ਜੀ, ਪ੍ਰੋਸੈਸਿੰਗ।
ਦੋ ਜ਼ੀਰੋ ਚੁੱਪ ਕਾਰੀ ਆਈ।
ਦੱਸੋ ਵੀ ਕਹਿੰਦੀ ਲੋ ਜੀ ਲੋ। ਹੁਣ ਕੀ?
ਕਹਿੰਦੇ ਵਾਈਫਾਈ ਕਨੈਕਟ। ਜ਼ਿਆਦਾ ਨੈਕਟ ਕਨੈਕਟ ਕਰੋ, ਜ਼ਿਆਦਾ ਵਾਈਫਾਈ ਕਨੈਕਟ ਕਰੋ। ਵਾਈਫਾਈ
ਕੰਡੀਸ਼ਨ ਕਹਿੰਦੇ ਓਕੇ ਕਰੋ ਕੰਡੀਸ਼ਨ।
ਮੀਡੀਆ ਉਪਲਬਧ ਸੇਵਾ ਮੇ ਆਪਕਾ ਸਵਾਗਤ ਹੈ।
ਸੇਵਾ ਕਰਨੀ ਇਹਨਾਂ ਨੇ ਸਾਡੀ।
ਕਹਿੰਦੀ ਸੇਵਾ ਕਰਨੀ ਇਹਨਾਂ ਨੇ ਸਾਡੀ, ਕਰਾ ਲਈ ਸੇਵਾ।
ਤੁਸੀਂ ਤਾਂ ਕਹਿੰਦੇ ਸੇਵਾ ਸੇਵਾ ਕਰਨੀ, ਤੂੰ ਲੱਕਾ ਕਰਨੀ।
ਵਾਹਿਗੁਰੂ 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 ਜੀ ਦਾ ਪਾਠ ਲੱਗ ਚੁੱਕਿਆ ਆ। ਯਾਰ ਅੱਜ ਫੇਰ ਅਰਬੀ
ਹੁਣ ਪਈ ਸੀ ਥੋੜੀ ਜਿਹੀ।
ਯਾਰ, ਇਹ ਹਰੀ ਆ ਅਰਬੀ, ਇਹ ਨਾ ਖਾਓ, ਇਹ ਸਿਹਤ ਲਈ ਹਾਨੀਕਾਰਕ ਆ। ਜੇ ਤਾਂ ਨਾ ਹੀ ਹਰੀ ਸਬਜ਼ੀ ਆ, ਉਹ ਹਾਨੀਕਾਰਕ ਹੀ ਆ। ਆ ਦੇਖ, ਹਰੇ ਪੀਸ ਕੱਢ ਦੇ ਵਿੱਚੋਂ ਯਾਰ, ਇਹ ਸਹੀ ਨਹੀਂ ਸਿਹਤ ਲਈ,
ਤੁਹਾਨੂੰ ਪਤਾ ਕਿੰਨੇ ਗਿਆ?
ਹਾਨੀਕਾਰਕ ਆ। ਹਰੇ ਦਾ ਮਤਲਬ ਹਾਨੀਕਾਰਕ।
ਅੱਗੇ ਮੇਰੇ ਛਿੱਟੇ ਪੈ ਗਏ ਸੀ ਕੱਲ ਮੂੰਹ ਤੇ। ਇੱਕ ਆ ਇੱਥੇ ਪਿਆ ਆ, ਇੱਕ ਇੱਥੇ ਆ, ਇੱਕ ਇੱਥੇ ਆ, ਇੱਕ ਇੱਥੇ ਆ।
ਆਹ ਦੇਖੋ ਜੀ, ਇਹਨਾਂ ਦੇ ਫੇਸ ਤੇ ਕੱਲ ਤੇਲ ਦੇ ਛਿੱਟੇ ਪੈ ਗਏ ਤੇ ਇੱਕ ਇੱਥੇ ਤਿੰਨ ਜਗ੍ਹਾ ਪੈ ਗਏ ਆ, ਤਿੰਨ ਜਗ੍ਹਾ ਦਾਗ ਪੈ ਚੁੱਕੇ ਆ। ਆਹ ਦੇਖੋ, ਨਜ਼ਰ ਲੱਗ ਚੁੱਕੀ ਆ। ਇਹਨੂੰ ਮੈਂ ਕਿਹਾ ਸੀਗਾ ਕਿ ਆਪਣਾ ਫੇਸ ਨਾ ਗੋਰਾ ਕਰ, ਨਾ ਗੋਰਾ ਕਰ। ਹੁਣ ਵੀ ਮੂੰਹ ਪਰੇ ਰੱਖ ਤਾਂ ਮੂੰਹ ਤਾਂ ਵਿੱਚ ਬਰਾੜ ਦੀ ਕੜਾਹੀ ਦੇ ਤੂੰ ਇੱਥੋਂ ਪਾ ਤੇਲ, ਉਹਦਾ ਜ਼ਿਆਦਾ ਪੈਣਾ ਸੀ, ਫਿਰ ਛਿੱਟੇ ਹੀ ਪੈਣੇ ਆ।
ਹੋ
ਇਹਨੂੰ ਪਾਉਣੇ ਵਾਕਈ ਨਹੀਂ ਆਉਂਦਾ। ਮੈਂ ਦੇਖਿਆ ਉੱਦਾਂ ਕਹਿੰਦੀ ਮੈਂ ਕੁੱਕ ਕੀਤਾ, ਕੋਰਸ ਕੀਤਾ ਆ। ਉੱਥੇ ਕੋਰਸ ਤੈਨੂੰ ਇੱਦਾਂ ਦੱਸਿਆ ਕਿ ਮੂੰਹ ਦੇ ਛਿੱਟੇ ਇੱਦਾਂ ਪਾਉਣੇ?
ਮੈਂ ਉਹ ਕਿਹਾ ਦੇਖਿਓ ਹੁਣ ਛਿੱਟੇ ਪੈ ਜਾਣੇ ਬਾਅਦ ਚ ਜਦੋਂ ਆਹ ਪਾਉਣਾ।
ਇਹ ਕਿਉਂ ਪੈਂਦੇ? ਦੇਖ ਕਿਉਂ ਪੈਣਦੇ ਇਹ ਦੱਸ, ਦੱਸ।
ਤੇਲ 'ਚ ਪਾਣੀ ਕਿੱਦਾਂ ਪਾਇਆ ਹੋਇਆ? ਦੇਖ ਤਾਂ ਕਿੱਦਾਂ ਪਾਣੀ ਪਿਆ।
ਪਾਣੀ ਨਹੀਂ, ਉਹਨੂੰ ਕੜਾਹੀ ਨੂੰ ਪਹਿਲੇ ਸੁਕਾਇਆ ਕਰ।
ਸੁਕਾ ਕੇ ਪਾਇਆ ਤੇਲ ਤੁਹਾਡੇ ਸਾਹਮਣੇ।
ਹੋ ਹੀ ਨਹੀਂ ਸਕਦਾ ਕਦੀ ਵੀ,
ਮੂੰਹ ਦੇਖੋ, ਬੈਕ ਕੈਮਰਾ ਕਰਕੇ ਦੇਖੋ।
ਹੋ ਹੀ ਨਹੀਂ ਸਕਦਾ।
ਆਹ ਦੇਖੋ, ਆਹ
ਇਹ ਕੌਣ ਪਾਣੀ ਪਾ ਕੇ ਵਧਾਈ ਜਾਂਦਾ ਇਹਨੂੰ?
ਉਹੀ ਮੈਂ ਕਹਿੰਦੀ ਤੇਲ 'ਚ ਪਾਣੀ ਪਾਣੀ ਕਿੱਦਾਂ ਪੈ ਜਾਂਦਾ ਉਹ, ਤਾਂ ਛਿੱਟੇ ਪਏ ਮੇਰੇ ਉਦੋਂ ਵੀ।
ਤੇਲ 'ਚ ਪਾਣੀ ਪਾਇਆ ਤਾਂ ਫੇਸ ਤੇ ਛਿੱਟੇ ਪਏ ਆ। ਇਹ ਮੈਂ ਵੀ ਦੇਖਿਆ ਉਦੋਂ ਰੰਗ ਹੋਰ ਸੀ, ਜਦੋਂ ਦੇਖੀ ਬਾਅਦ 'ਚ ਸੀ ਉਹ ਰੰਗ ਚੇਂਜ ਹੋ ਗਿਆ,
ਆਹੋ ਬਾਅਦ ਚ ਤੇਲ, ਆਹੋ ਮੈਂ ਵੀ ਇੱਦਾਂ ਦੇਖਿਆ, ਜਿਸਲੇ ਪਹਿਲਾਂ ਸੀ ਨਾ ਤੇਲ ਸਹੀ ਸੀ, ਬਾਅਦ ਵਿੱਚ ਪਾਣੀ ਪਿਆ ਇਹਦੇ ਵਿੱਚ।
ਰੰਗ ਚੇਂਜ ਹੋ ਗਿਆ ਬਾਅਦ 'ਚ।
ਆਹੋ ਆਹੋ, ਪਹਿਲਾਂ ਗੂੜਾ ਸੀ ਤੇਲ ਸੀ, ਬਾਅਦ ਚ ਚਿੱਟਾ ਏਦਾਂ ਦਾ ਹੋ ਗਿਆ।
ਇਹ ਕੀ ਚੱਕਰ ਹੋਇਆ ਹੋਊਗਾ?
ਕੀ ਪਤਾ
ਪਾਣੀ ਤਾਂ ਨਹੀਂ ਪਾਤਾ ਕਿਸੇ ਨੇ ਵਿੱਚ ਭੁਲੇਖੇ ਨਾਲ?
ਤੇਲ ਚ ਕੌਣ ਪਾਣੀ ਪਾਉਂਦਾ ਹੁੰਦਾ।
ਕੀ ਪਤਾ ਉਹ ਪਾਣੀ ਪੀਣ ਦੇ ਮਾਰੇ ਉਹ 'ਚ ਪਾਤਾ ਹੋਵੇ ਗਲਾਸ। ਤੇਲ ਏਦਾਂ ਵੱਧਦੇ ਆ ਪਾਣੀ ਪਾ ਕੇ, ਦੇਖ ਤਾਂ।
ਸਾਰਾ ਤੇਲ ਖਰਾਬ ਕਰਤਾ।
ਹਲੇ ਫੰਕਸ਼ਨ ਤੇ ਜਾਣਾ, ਮੂੰਹ ਪਹਿਲੇ ਖਰਾਬ ਕਰ ਲਿਆ।
ਤਾਂ ਫੰਕਸ਼ਨ ਤੇ ਜਾਣਾ ਕਿ ਫੰਕਸ਼ਨ ਬਹੁਤ ਰੈਡੀ ਹੋ ਰਹੇ। ਇੱਕ ਤਾਂ ਅੱਜ ਜਿਹੜਾ Surprise ਆ ਗਿਆ ਜੀ, ਇੱਕ ਕੱਲ੍ਹ ਨੂੰ ਆ ਰਿਹਾ Surprise. ਉਹ ਪਹਿਲੇ ਆਪਾਂ ਦੇਖਦੇ ਹਾਂ, ਉਹਦੀ ਆਪਾਂ ਐਡਜਸਟਮੈਂਟ ਕਰਾਂਗੇ ਪਹਿਲੇ ਤੇ ਫੇਰ ਲੈ ਕੇ ਆਵਾਂਗੇ, ਕਿਉਂਕਿ ਐਡਜਸਟਮੈਂਟ ਤਾਂ ਇਹਦੀ ਨਹੀਂ ਹੋ ਰਹੀ।
ਸਾਡੇ ਪਤਾ ਚੱਕਰ ਕੀ ਆ, ਸਾਡੇ ਥਾਂ ਥੋੜਾ।
ਰਸੋਈ ਚ ਲਾ ਦਈਏ
ਨਾ ਆਹੋ ਨਾ, ਜਿਹੜਾ ਕੰਮ ਕਰਦਾ ਐਲਈਡੀ ਦੇਖੀ ਜਾਵੇ।
ਜਾਂ ਸਿੱਧਾ ਬਾਹਰ ਲਾਣੇ ਆ, ਵਾਟਰਪ੍ਰੂਫ ਹੀ ਆ।
ਬਾਹਰ ਬਾਹਰ ਲਾ ਲਓ।
ਆਹੋ, ਕਹਿੰਦੇ ਪਾਣੀ 'ਚ ਵੀ ਚੱਲੂਗੀ। ਇੱਥੇ ਲਾਣੇ ਬਾਹਰ, ਸਾਰਾ ਪਿੰਡ ਦੇਖੂ ਕਰੂਗਾ,
ਲੋ ਪਾਪਾ, ਕੀ ਪੈ ਗਿਆ ਉਤਲੇ।
ਸਾਰਾ ਮੁਹੱਲਾ ਦੇਖੂ ਕਰੂਗਾ। ਵਾਟਰ ਉੱਤੇ ਉਹ ਪਾਣੇ ਉਹ ਲਾਉਣ ਉੱਤੇ, ਕੀ ਕਹਿੰਦੇ ਉਹਨੂੰ, ਕੀ ਕਹਿੰਦੇ ਯਾਰ ਉਹਨੂੰ, ਟੈਂਟ ਪਾ ਦਨੇ ਤੇ ਟੈਂਟ। ਮੇਰੇ ਸਤਿਗੁਰ ਜੀ ਤੁਸੀਂ ਮਿਹਰ ਕਰੋ, ਮੈਂ ਦਰ ਤੁਹਾਡੇ ਤੇ ਆਈ ਹੋਈ ਆਂ, ਤੁਹਾਡੇ ਸਾਨੂੰ ਨੂੰ ਬਦਲ ਕੇ ਜੀ।
ਹਨਾ, ਛੇੜਾ ਦੇ ਦੋ, ਛੇੜਾ ਦੇ ਦੋ।
ਹੁਣ ਮੇਰੇ ਮੂੰਹ ਤੇ ਪਾਉਣੇ ਛਿੱਟੇ।
ਆਪਣੇ ਮੂੰਹ ਹੀ ਦੇਖ ਲਈ ਟੈਨਸ਼ਨ।
ਏਦਾਂ ਹੀ ਆ, ਫੇਸ ਦੀ ਟੈਨਸ਼ਨ ਰੱਖਣੀ ਚਾਹੀਦੀ ਸਾਰਿਆਂ ਨੂੰ। ਆਪੋ ਆਪਣੇ ਫੇਸ ਦੀ ਟੈਨਸ਼ਨ ਰੱਖਿਆ ਕਰੋ ਜੀ। ਬੀਬੀਆਂ ਖਾਸ ਕਰਕੇ ਰਸੋਈ ਦੇ ਵਿੱਚ ਕੰਮ ਕਰਦੀਆਂ ਆ, ਕਿਉਂਕਿ ਫੇਸ ਬਿਊਟੀ ਤਾਂ ਹੁੰਦੀ ਹਰ ਇੱਕ ਦੇ ਕੋਲ। ਇਸ ਕਰਕੇ ਜੇ ਫੇਸ ਹੀ ਤੁਸੀਂ ਖਰਾਬ ਕਰ ਲਿਆ ਆਪਣਾ ਇੱਦਾਂ ਕਾਹਲੀ ਦੇ ਵਿੱਚ, ਤਾਂ ਉਹਦਾ ਕੋਈ ਫਾਇਦਾ ਨਹੀਂ। ਇਸ ਕਰਕੇ ਰਸੋਈ 'ਚ ਤਸੱਲੀ ਨਾਲ ਕੰਮ ਕਰੋ, ਕਾਹਲ ਨਾ ਕਰੋ ਕੋਈ ਵੀ ਚੀਜ਼ ਦੇ ਵਿੱਚ, ਚਾਹੇ ਅੱਧਾ ਘੰਟਾ ਵਾਧੂ ਲੱਗ ਜਾਏ, ਉਹ ਹਿਸਾਬ ਰੱਖੋ। ਜਿੱਦਾਂ ਡਰਾਈਵਿੰਗ ਕਰਨ ਲੱਗੇ ਸਾਨੂੰ ਡਰਾਈਵਿੰਗ ਕਰਨ 'ਚ ਕਾਹਲੀ ਨਾ ਕਰੋ, ਤੇ ਕਾਹਲ ਕਰੋਗੇ, ਕਾਹਲ ਅੱਗੇ ਟੋਏ ਹੁੰਦੇ ਆ। ਜਾਂ ਤੇਲ ਹੋਰ ਪਾ ਲਿਆ ਕੇ ਇਹਦੇ ਵਿੱਚ, ਇਹ ਨਹੀਂ ਤੇਲ ਸਹੀ ਕੰਮ ਦਾ।